Star sports pro kabaddi league ਦੇ ਚੌਥੇ ਸੀਜ਼ਨ ਦੀ ਸ਼ੁਰੂਆਤ ਅੱਜ ਮੁੰਬਈ ਵਿੱਚ ਹੋਵੇਗੀ। ਜਾਣੇ-ਮਾਣੇ ਕਾਮੇਡੀਅਨ ਕਪਿਲ ਸ਼ਰਮਾ NSCI stadium ਵਿੱਚ ਲੀਗ ਦੇ ਉਦਘਾਟਨ ਦੇ ਮੌਕੇ ਉੱਤੇ ਰਾਸ਼ਟਰੀ ਗੀਤ ਗਾ ਕੇ ਇਸ ਦੇ ਚੌਥੇ ਸੀਜ਼ਨ ਦਾ ਆਗਾਜ਼ ਕਰਨਗੇ। ਲੀਗ ਦੇ ਚੌਥੇ ਸੀਜ਼ਨ ਦਾ ਪਹਿਲਾ ਮੈਚ ਪੁਨੇਰੀ ਪਲਟਨ ਅਤੇ ਤੇਲਗੂ ਟਾਈਟਨਸ ਦੇ ਵਿੱਚ ਖੇਡਿਆ ਜਾਏਗਾ, ਜਦਕਿ ਅਗਲਾ ਮੁਕਾਬਲਾ you Mumba ਅਤੇ ਜੈਪੁਰ ਪੈਂਥਰਸ ਦੇ ਵਿਚਾਲੇ ਹੋਏਗਾ। ਸ਼ਨੀਵਾਰ ਨੂੰ ਭਾਰਤ ਦੇ ਮੁੱਕੇਬਾਜ਼ ਫੈਨਸ ਦੇ ਹੱਥ ਨਿਰਾਸ਼ਾ ਲੱਗੀ। ਐਲਦਵਿੰਦਰੋ ਸਿੰਘ ਓਲੰਪਿਕ ਦਾ ਟਿਕਟ ਹਾਸਲ ਕਰਨ 'ਚ ਨਾਕਾਮ ਰਹੇ। ਦੇਸ਼ ਦੇ ਯੁਵਾ ਮੁੱਕੇਬਾਜ਼ ਐਲਦਵਿੰਦਰੋ ਸਿੰਘ ਨੇ ਸੈਮੀਫਾਈਨਲ ਵਿੱਚ ਹਾਰ ਦੇ ਨਾਲ ਹੀ ਓਲੰਪਿਕ ਲਈ ਕੁਆਲੀਫਾਈ ਕਰਨ ਦਾ ਮੌਕਾ ਵੀ ਗਵਾ ਦਿੱਤਾ। ਕਾਮਨਵੈਲਥ ਖੇਡਾਂ 'ਚ ਚਾਂਦੀ ਦਾ ਤਗਮਾ ਜਿੱਤ ਚੁੱਕੇ ਐਲਦਵਿੰਦਰੋ ਸਿੰਘ ਨੇ ਜ਼ਬਰਦਸਤ ਖੇਡ ਵਿਖਾਈ ਤੇ ਲਗਾਤਾਰ ਆਪਣੇ ਵਿਰੋਧੀ ਤੇ ਅਟੈਕ ਕੀਤਾ, ਪਰ ਇਹ ਮੁੱਕੇਬਾਜ਼ ਬਾਊਟ ਜਿੱਤਣ 'ਚ ਨਾਕਾਮ ਰਿਹਾ। AIBA ਵੱਲੋਂ ਕਰਵਾਏ ਜਾ ਰਹੇ ਓਲੰਪਿਕ ਕੁਆਲੀਫਾਇੰਗ ਇਵੈਂਟ ਵਿੱਚ ਐਲਦਵਿੰਦਰੋ ਸਿੰਘ ਨੇ ਕਾਂਸੇ ਦਾ ਤਗਮਾ ਤਾਂ ਜਿੱਤਿਆ, ਪਰ 49 ਕਿਲੋਗ੍ਰਾਮ ਕੈਟੇਗਰੀ ਦਾ ਇਹ ਮੁੱਕੇਬਾਜ਼ ਲਗਾਤਾਰ ਦੂਜਾ ਓਲੰਪਿਕ ਖੇਡਣ ਦਾ ਸੁਪਨਾ ਪੂਰਾ ਨਹੀਂ ਕਰ ਸਕਿਆ। ਇਸ ਟੂਰਨਾਮੈਂਟ ਦੇ ਬਾਅਦ ਹੁਣ ਭਾਰਤ ਦੇ ਕੁੱਲ 3 ਮੁੱਕੇਬਾਜ਼ ਓਲੰਪਿਕ ਲਈ ਕੁਆਲੀਫਾਈ ਕਰ ਚੁੱਕੇ ਨੇ। ਇਸ ਟੂਰਨਾਮੈਂਟ ਦੇ ਸੈਮੀਫਾਈਨਲ ਜਗ੍ਹਾ ਪੱਕੀ ਕਰ ਮਨੋਜ ਕੁਮਾਰ ਅਤੇ ਵਿਕਾਸ ਕ੍ਰਿਸ਼ਨ ਨੇ ਓਲੰਪਿਕ ਟਿਕਟ ਹਾਸਲ ਕੀਤੀ ਹੈ, ਜਦਕਿ ਸ਼ਿਵ ਥਾਪਾ ਪਹਿਲਾਂ ਹੀ ਓਲੰਪਿਕ ਜਗ੍ਹਾ ਪੱਕੀ ਕਰ ਚੁੱਕੇ ਨੇ। ਜੈਸਨ ਰਾਏ ਅਤੇ ਅਲੈਕਸ ਹੇਲਸ ਦੇ ਅਜੇਤੂ ਸੈਂਕੜੇ ਦੀ ਮਦਦ ਨਾਲ ਇੰਗਲੈਂਡ ਨੇ ਦੂਜੇ ਇੱਕ ਰੋਜ਼ਾ ਕੌਮਾਂਤਰੀ ਕ੍ਰਿਕਟ ਮੈਚ 'ਚ ਇੱਥੇ ਸ਼੍ਰੀਲੰਕਾ ਨੂੰ 10 ਵਿਕਟਾਂ ਨਾਲ ਕਰਾਰੀ ਹਾਰ ਦਿੱਤੀ। ਇੰਗਲੈਂਡ ਦੇ ਸਾਹਮਣੇ ਜਿੱਤ ਦੇ ਲਈ 255 ਦੌੜਾਂ ਦਾ ਟੀਚਾ ਸੀ ਅਤੇ ਉਸਨੇ 34.1 ਓਵਰ 'ਚ ਬਿਨਾਂ ਕਿਸੇ ਨੁਕਸਾਨ ਦੇ 256 ਦੌੜਾਂ ਬਣਾ ਕੇ 5 ਮੈਚ ਦੀ ਲੜੀ ਵਿੱਚ 1-0 ਨਾਲ ਬੜ੍ਹਤ ਬਣਾਈ। ਟ੍ਰੈਂਟ ਬ੍ਰਿਜ 'ਚ ਟੂਰਨਾਮੈਂਟ ਦਾ ਪਹਿਲਾ ਮੈਚ ਟਾਈ ਰਿਹਾ ਸੀ। AR Rahman ਦੇ ਪ੍ਰੀਮੀਅਰ ਫੁੱਟਸਲ ਲੀਗ ਦੀ ਅਫੀਸ਼ੀਅਲ ਐਂਥਮ ਦੀ ਧੁਨ ਤਿਆਰ ਕੀਤੀ ਹੈ, ਜਿਸ ਉੱਤੇ ਵਿਰਾਟ ਕੋਹਲੀ ਨੇ ਰੈਪ ਡਾਂਸ ਕੀਤਾ, ਜੋ ਕਿ ਬਹੁਤ ਮਜ਼ੇਦਾਰ ਹੈ। ਇੰਡੀਅਨ ਸੁਪਰ ਲੀਗ ਵਿੱਚ FC Goa ਦੇ ਸਹਿ ਮਾਲਕ ਵਿਰਾਟ ਕੋਹਲੀ ਪ੍ਰੀਮੀਅਰ ਫੁੱਟਸਲ ਦੇ ਬ੍ਰਾਂਡ ਐਂਬੈਸਡਰ ਵੀ ਨੇ। ਇਹੀ ਵਜ੍ਹਾ ਹੈ ਕਿ ਵਿਰਾਟ ਇੰਨੀ ਦਿਨੀ ਇੰਡੀਅਨ ਸੁਪਰ ਲੀਗ ਦੇ ਪ੍ਰਮੋਸ਼ਨ ਵਿੱਚ ਜੁਟੇ ਹੋਏ ਨੇ। ਹਰਮਨਪ੍ਰੀਤ ਕੌਰ ਵਿਦੇਸ਼ੀ T20 franchise ਨਾਲ ਜੁੜਨ ਵਾਲੀ ਪਹਿਲੀ ਭਾਰਤੀ ਮਹਿਲਾ ਕ੍ਰਿਕਟਰ ਬਣ ਗਈ ਹੈ। ਹਰਮਨਪ੍ਰੀਤ ਨੇ ਮਹਿਲਾ Big Bash League champion Sydney Thunder ਵੱਲੋਂ ਆਸਟ੍ਰੇਲੀਆ T20 league ਦੇ ਦੂਸਰੇ ਚਰਨ 'ਚ ਖੇਡਣ ਲਈ ਕਰਾਰ ਕੀਤਾ ਹੈ। BCCI ਨੇ ਇਸ ਮਹੀਨੇ ਮਹਿਲਾ ਕ੍ਰਿਕਟਰਾਂ ਨੂੰ ਵਿਦੇਸ਼ੀ ਲੀਗ 'ਚ ਖੇਡਣ ਦੀ ਇਜਾਜ਼ਤ ਦੇਣ ਦੇ ਬਾਅਦ ਕਿਸੇ ਭਾਰਤੀ ਮਹਿਲਾ ਕ੍ਰਿਕਟਰ ਦਾ ਪਹਿਲਾ ਅਧਿਕਾਰਕ ਕਰਾਰ ਹੈ। ਡੇਰੇਨ ਬਰਾਵੋ ਦੇ ਕਰੀਅਰ ਦੇ ਤੀਜੇ ਸੈਂਕੜੇ ਅਤੇ ਸ਼ੈਨਨ ਗੈਬਰੀਅਲ ਦੀ ਸ਼ਾਨਦਾਰ ਗੇਂਦਬਾਜ਼ੀ ਨਾਲ ਵੈਸਟ ਇੰਡੀਜ਼ ਨੇ ਤਿਕੋਣੀ ਇੱਕ ਰੋਜ਼ਾ ਕ੍ਰਿਕਟ ਲੜੀ 'ਚ ਕੱਲ੍ਹ ਦੱਖਣੀ ਅਫਰੀਕਾ ਦੇ ਖਿਲਾਫ ਕਰੋ ਜਾਂ ਮਰੋ ਵਾਲੇ ਮੈਚ ਦੱਖਣੀ ਅਫਰੀਕਾ ਨੂੰ 100 ਦੌੜਾਂ ਨਾਲ ਹਰਾ ਕੇ ਫਾਈਨਲ 'ਚ ਪ੍ਰਵੇਸ਼ ਕੀਤਾ, ਜਿੱਥੇ ਉਸ ਦਾ ਸਾਹਮਣਾ ਆਸਟ੍ਰੇਲੀਆ ਨਾਲ ਹੋਵੇਗਾ। ਬਰਾਵੋ ਨੇ 102 ਦੌੜਾਂ ਬਣਾਈਆਂ, ਜਿਸ ਦੇ ਲਈ ਉਹਨਾਂ ਨੂੰ ਮੈਨ ਆਫ the match ਚੁਣਿਆ ਗਿਆ। ਅਗਸਤ 'ਚ ਹੋਣ ਵਾਲੇ ਰਿਓ ਓਲੰਪਿਕ ਦੇ ਲਈ ਐਲਾਨੀ ਗਈ ਅਰਜਨਟੀਨਾ ਫੁੱਟਬਾਲ ਟੀਮ 'ਚ ਸਟਾਰ ਖਿਡਾਰੀ ਤੇ ਆਪਣੇ ਦੇਸ਼ ਲਈ ਸਭ ਤੋਂ ਵੱਧ ਗੋਲ ਕਰਨ ਵਾਲੇ ਲਿਓਨੇਲ ਮੈਸੀ ਨੂੰ ਸ਼ਾਮਲ ਨਹੀਂ ਕੀਤਾ ਗਿਆ। ਅਰਜਨਟੀਨਾ ਦੇ ਕੋਚ ਗੇਰਾਰਡ ਮਾਰਟੀਨੋ ਨੇ ਰਿਓ ਓਲੰਪਿਕ ਦੇ ਲਈ ਜਿਸ 22 ਮੈਂਬਰੀ ਟੀਮ ਦਾ ਐਲਾਨ ਕੀਤਾ, ਉਸ 'ਚ ਮੈਸੀ ਦਾ ਨਾਮ ਨਹੀਂ ਹੈ। ਓਲੰਪਿਕ ਟੀਮ 'ਚ ਮੈਸੀ ਨੂੰ ਨਾ ਚੁਣਿਆ ਜਾਣਾ ਹੈਰਾਨ ਕਰਨ ਵਾਲਾ ਫੈਸਲਾ ਹੈ, ਕਿਉਂਕਿ ਸਾਰਿਆਂ ਨੂੰ ਮੈਸੀ ਦੇ ਚੁਣੇ ਜਾਣ ਦੀ ਪੂਰੀ ਉਮੀਦ ਸੀ।